ਮੰਚ ਦੇ ਉੱਤੇ ਬਿਰਾਜਮਾਨ ਲੀਡਰਸ਼ਿਪ ਤੇ ਮੇਰੀ ਪਾਰਟੀ ਦੇ ਵਰਕਰ ਸਾਹਿਬਾਨ, ਡੈਲੀਗੇਟ ਸਾਹਿਬਾਨ, ਸਰਕਲ ਇੰਚਾਰਜ, ਜਿੰਨੇ ਵੀ ਤੁਸੀਂ ਬੈਠੇ ਹੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਸਾਡੇ ਪੁਰਖਿਆਂ ਨੇ ਬਣਾਇਆ ਸੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਹੋਈ ਤੇ ਉਸ ਤੋਂ ਇੱਕ ਮਹੀਨੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਹਿਸੂਸ ਕੀਤਾ ਕਿ ਅਸੀਂ ਸੰਘਰਸ਼ ਲੜਨਾ ਹੈ, ਸਾਨੂੰ ਸਿਪਾਹੀ ਚਾਹੀਦੇ ਨੇ। ਕੀ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ? ਕਿ ਅਸੀਂ ਸੰਘਰਸ਼ ਲੜਨਾ ਹੈ, ਸਾਨੂੰ ਸਿਪਾਹੀ ਚਾਹੀਦੇ ਨੇ। ਤੇ ਸਿਪਾਹੀ, ਫੌਜੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਦੇ ਵਿੱਚ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਤਿਆਰ ਕੀਤੇ। ਇਹ ਗੱਲ ਵੱਖਰੀ ਹੈ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਕਹਿੰਦੇ ਨੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਪਾਹੀ ਹਾਂ। ਅਸਲ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸੀ ਇਹ ਪੰਥ ਦੇ ਸਿਪਾਹੀ ਸਨ, ਇਹ ਕੌਮ ਦੇ ਸਿਪਾਹੀ ਸਨ। ਤੇ ਅੱਜ ਹਾਲਤ ਜਿਹੜੀ ਹੈ ਉਹ ਵੱਖਰੀ ਤਰ੍ਹਾਂ ਦੀ ਹੋ ਗਈ। ਸ਼੍ਰੋਮਣੀ ਅਕਾਲੀ ਦਲ ਨੇ ਬੜੇ ਸੰਘਰਸ਼ ਲੜੇ, ਸਰਕਾਰਾਂ ਵੀ ਬਣਾਈਆਂ, ਸੈਂਟਰ ਦੇ ਖਿਲਾਫ ਵੀ ਕਈ ਧਰਨੇ, ਮੁਜ਼ਾਹਰੇ, ਮੋਰਚੇ ਲਾਏ ਤੇ 2008 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਣੇ ਜਾਂ ਕਹਿ ਦੋ ਬਣਾਏ ਗਏ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਸਰਦਾਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਬ੍ਰਹਮਪੁਰਾ ਸਾਹਿਬ, ਸੇਖਵਾਂ ਸਾਹਿਬ, ਇਹ ਵੱਡੇ ਵੱਡੇ ਦਿੱਗਜ ਲੀਡਰ, ਕੈਪਟਨ ਕਮਲਜੀਤ ਸਿੰਘ ਵਰਗੇ, ਇਹ ਵੱਡੇ ਵੱਡੇ ਦਿੱਗਜਾਂ ਨੂੰ ਛੱਡ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ। ਆ ਜਿਹੜੀ ਬੀਬੀ ਰਜਿੰਦਰ ਕੌਰ ਜੀ ਭੱਠਲ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਕਸੀਦੇ ਪੜ੍ਹ ਰਹੀ ਹੈ ਨਾ, ਇਹਦਾ ਇੱਕ ਬਿਆਨ ਸੀ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਬੀਬੀ ਰਜਿੰਦਰ ਕੌਰ ਜੀ ਭੱਠਲ ਦਾ ਇੱਕ ਬਿਆਨ ਸੀ। ਇਹਨੇ ਕਿਹਾ ਸੀ ਕਿ ਅੱਜ ਅਕਾਲੀ ਦਲ ਦੇ ਇਤਿਹਾਸ ਦਾ ਸਭ ਤੋਂ ਕਾਲਾ ਦਿਨ ਹੈ ਤੇ ਅੱਜ ਤੋਂ ਅਕਾਲੀ ਦਲ ਦਾ ਖਾਤਮਾ ਜਿਹੜਾ ਉਹ ਸ਼ੁਰੂ ਹੈ। ਇਹ ਬੀਬੀ ਜੀ ਦਾ ਬਿਆਨ ਸੀ। ਹੁਣ ਬੀਬੀ ਜੀ ਕਸੀਦੇ ਪੜ੍ਹ ਰਹੇ ਆ, ਕਹਿੰਦੇ ਬੰਦਾ ਹੀ ਇਹ ਆ।
ਅੱਜ 31 ਜਨਵਰੀ ਹੈ। 31 ਜਨਵਰੀ 2017 ਨੂੰ ਮੌੜ ਮੰਡੀ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ। ਅੱਜ ਪੂਰੇ 8 ਸਾਲ ਹੋ ਗਏ ਉਸ ਬੰਬ ਧਮਾਕੇ ਨੂੰ, ਤੇ ਉਸ ਬੰਬ ਧਮਾਕੇ ਦੇ ਵਿੱਚ 5 ਬੱਚੇ ਮਾਰੇ ਗਏ ਸੀ, 2 ਵੱਡੇ ਮਾਰੇ ਗਏ ਸੀ, 7 ਜਿਹੜੇ ਹੈ ਉਹ ਜੀ ਕਤਲ ਹੋਏ ਸੀ, ਮਾਰੇ ਗਏ ਸੀ ਉਸ ਬੰਬ ਧਮਾਕੇ ਦੇ ਵਿੱਚ। ਜਦੋਂ ਆ ਬੀਬੀ ਰਜਿੰਦਰ ਕੌਰ ਜੀ ਭੱਠਲ ਨੇ ਇਹ ਬਿਆਨ ਦਿੱਤਾ ਹੈ ਕਿ ਇੱਕ ਵਾਰ ਮੇਰੇ ਕੋਲੇ ਕੁਝ ਪੁਲਿਸ ਅਫਸਰ ਸਰਕਾਰ ਦੇ ਜਿਹੜੇ ਆ ਉਹ ਨੁਮਾਇੰਦੇ ਮੇਰੇ ਕੋਲ ਆਏ ਤੇ ਮੈਨੂੰ ਕਹਿਣ ਲੱਗੇ, ਬੀਬੀ ਜੀ ਸਰਕਾਰ ਰਿਪੀਟ ਹੋ ਸਕਦੀ ਹੈ। ਮੈਂ ਕਿਹਾ ਕਿਵੇਂ? ਕਹਿੰਦੇ ਕੁਝ ਬੰਬ ਧਮਾਕੇ ਕਰਾਉਣੇ ਪੈਣਗੇ। ਬੀਬੀ ਜੀ ਕਹਿੰਦੇ, ਉਹ ਪੁਲਿਸ ਅਫਸਰ ਕਹਿੰਦੇ ਆ ਕਿ ਕੁਝ ਬੰਬ ਧਮਾਕੇ ਕਰਾਉਣੇ ਪੈਣਗੇ, 4 ਕੁ ਰੇਲਾਂ 'ਚ ਕਰਾਉਣੇ ਪੈਣਗੇ, 4 ਕੁ ਬਾਜ਼ਾਰਾਂ 'ਚ ਕਰਾਉਣੇ ਪੈਣਗੇ ਤੇ 4 ਕੁ ਇੱਧਰ ਉੱਧਰ ਕਰਾਉਣੇ ਪੈਣਗੇ ਤੇ ਕਾਂਗਰਸ ਦੀ ਸਰਕਾਰ ਬਣ ਸਕਦੀ। ਚਲੋ ਨਾਲ ਇਹ ਵੀ ਕਿਹਾ ਕਿ ਮੈਂ ਉਸ ਵੇਲੇ ਕਿਹਾ ਕਿ ਇਹ ਕੰਮ ਨਹੀਂ ਕਰਨਾ, ਸਾਡੀ ਸਰਕਾਰ ਬਣੇ ਚਾਹੇ ਨਾ ਬਣੇ। ਚਲੋ ਬੀਬੀ ਜੀ ਦੀ ਇਮਾਨਦਾਰੀ ਹੈ, ਪੰਜਾਬ ਪ੍ਰਸਤੀ ਹੈ, ਉਹਨਾਂ ਨੇ ਕਹਿਤਾ ਹੋਣਾ ਬਈ ਇਹ ਕੰਮ ਨਹੀਂ ਕਰਨਾ, ਪਰ ਬਾਕੀ ਲੀਡਰਾਂ ਕੋਲੇ ਵੀ ਤਾਂ ਇਹ ਪ੍ਰਪੋਜ਼ਲ ਜਿਹੜੀ ਇਹ ਦਿੱਤੀ ਹੋਣੀ ਹੈ ਨਾ ਅਫਸਰਾਂ ਨੇ, ਤੇ ਸਾਰਿਆਂ ਨੇ ਤਾਂ ਬੀਬੀ ਜੀ ਵਾਂਗੂ ਨਹੀਂ ਨਾ ਕਿਹਾ ਹੋਣਾ। ਇਹਦਾ ਮਤਲਬ ਹੈ ਕਿ ਜਿੰਨੇ ਬੰਬ ਧਮਾਕੇ ਹੋਏ ਆ ਇਹ ਸਰਕਾਰਾਂ ਬਣਾਉਣ ਵਾਸਤੇ ਹੋਏ ਆ ਤੇ ਸਰਕਾਰਾਂ ਨੇ ਕਰਵਾਏ ਆ। ਮੌਜੂਦਾ ਸਰਕਾਰ ਦੇ ਮੰਤਰੀ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਧਾਲੀਵਾਲ ਕਹਿੰਦੇ ਜੀ 2017 ਚ ਸਾਡੀ ਸਰਕਾਰ ਆ ਰਹੀ ਸੀ, ਇਸ ਕਰਕੇ ਮੌੜ ਬੰਬ ਧਮਾਕਾ ਕਰਵਾਇਆ ਗਿਆ ਜਿਹਦੇ ਵਿੱਚ 5 ਬੱਚੇ ਤੇ 2 ਵੱਡੇ ਮਾਰੇ ਗਏ। ਚਲੋ ਮੰਨ ਲੈਂਦੇ ਆ ਜੀ ਵੀ ਤੁਹਾਡੀ ਸਰਕਾਰ ਨੂੰ ਰੋਕਣ ਵਾਸਤੇ 7 ਜੀਆਂ ਦੀ ਬਲੀ ਲੈ ਲਈ, 5 ਬੱਚਿਆਂ ਦੀ ਬਲੀ ਲੈ ਲਈ, ਮਾਸੂਮ ਜਿਹੜੇ 13 13 11 11 14 14 ਸਾਲ ਦੇ ਸੀ, 7 ਮਾਸੂਮ ਜੀਆਂ ਦੀ ਬਲੀ ਲੈ ਲਈ, 5 ਮਾਸੂਮ ਬੱਚਿਆਂ ਦੀ ਬਲੀ ਲੈ ਲਈ ਤੁਹਾਡੀ ਸਰਕਾਰ ਰੋਕਣ ਵਾਸਤੇ। ਤੇ ਤੁਹਾਡੀ ਸਰਕਾਰ 2022 ਚ ਬਣ ਗਈ ਤੇ ਤੁਸੀਂ ਉਹਨਾਂ 7 ਮਾਸੂਮ ਜਿਹੜੇ ਮਾਰੇ ਗਏ ਐ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਉਹਨਾਂ ਦੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕੀਤਾ? ਤੁਸੀਂ ਖੜਾ ਕੀਤਾ ਉਹਨਾਂ ਦੋਸ਼ੀਆਂ ਨੂੰ ਕਟਹਿਰੇ 'ਚ? ਤੁਹਾਡਾ ਫਰਜ਼ ਨਹੀਂ ਸੀ ਬਣਦਾ? ਤੁਸੀਂ ਅੱਜ ਕਹਿੰਦੇ ਹੋ ਕਿ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਇਹ ਬੰਬ ਧਮਾਕੇ ਜਿਹੜੇ ਆ ਕਰਵਾਏ ਗਏ ਸੀ। 5 ਬੱਚੇ ਮਾਰੇ ਜਾਂਦੇ ਆ ਉਸ ਬੰਬ ਧਮਾਕੇ 'ਚ, 2 ਵੱਡੇ ਮਾਰੇ ਜਾਂਦੇ ਆ, ਤੇ ਤੁਸੀਂ ਉਸ ਬੰਬ ਧਮਾਕੇ ਦੀ ਜਾਂਚ ਜਿਹੜੀ ਹੈ ਉਹ ਕਰਵਾਈ ਨਹੀਂ, ਉਹਨਾਂ ਦੇ ਦੋਸ਼ੀਆਂ ਨੂੰ ਬੇਨਕਾਬ ਕਿਉਂ ਨਹੀਂ ਕੀਤਾ?
ਕਿਉਂਕਿ ਉਸ ਬੰਬ ਧਮਾਕੇ ਦੀ ਜਿਹੜੀ ਜਾਂਚ ਹੈ ਨਾ, ਉਹ ਜਦੋਂ ਹੋਣ ਲੱਗ ਪਈ ਤੇ ਉਹਦੀਆਂ ਪੈੜਾਂ ਜਿਹੜੀਆਂ ਉਹ ਇੱਕ ਬਹੁਤ ਵੱਡੇ ਡੇਰੇ ਵੱਲ ਜਾ ਰਹੀਆਂ ਸੀ। ਇਸ ਕਰਕੇ ਨਾ ਤਾਂ ਕਾਂਗਰਸ ਸਰਕਾਰ ਦੀ ਹਿੰਮਤ ਪਈ, 5 ਸਾਲ ਕਾਂਗਰਸ ਸਰਕਾਰ ਰਹੀ ਹੈ, 17 ਦੇ ਵਿੱਚ ਕਾਂਗਰਸ ਸਰਕਾਰ ਬਣੀ, 5 ਸਾਲ ਕਾਂਗਰਸ ਸਰਕਾਰ ਰਹੀ ਹੈ, ਨਾ ਤਾਂ ਕਾਂਗਰਸ ਦੀ ਸਰਕਾਰ ਨੇ ਉਸ ਮੌੜ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਹੱਥ ਪਾਇਆ ਤੇ ਨਾ ਮੌਜੂਦਾ ਸਰਕਾਰ ਨੇ 4 ਸਾਲ ਹੋ ਗਏ ਆ ਉਸ ਮੌੜ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਹੱਥ ਪਾਇਆ, ਜਿਹੜੇ ਕਹਿੰਦੇ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਕੀਤਾ ਸੀ। ਆਪਾਂ ਸਾਰੇ ਪੰਜਾਬ ਦੇ, ਸਾਡੇ ਲਈ ਕੋਈ ਬੰਦਾ ਖਤਮ ਹੋ ਜਾਏ ਤੇ ਸਾਡੇ ਕੋਲੇ ਤਾਕਤ ਆਵੇ ਤੇ ਅਸੀਂ ਉਹਦਾ ਬਦਲਾ ਲੈਣ ਵਾਸਤੇ ਜਾਂ ਉਹਦੇ ਦੋਸ਼ੀ ਨੂੰ ਕਟਹਿਰੇ 'ਚ ਖੜਾ ਕਰਨ ਵਾਸਤੇ ਯਤਨ ਨਾ ਕਰੀਏ, ਐਦੂੰ ਵੱਡੀ ਅਕਿਰਤ ਘਣਤਾ ਤੇ ਬੇਈਮਾਨੀ ਕੀ ਹੋ ਸਕਦੀ ਹੈ ਮੌਜੂਦਾ ਸਰਕਾਰ ਦੀ? ਬਈ ਬਹੁਤ ਵੱਡੀ ਬੇਈਮਾਨੀ ਹੈ ਸਾਧ ਸੰਗਤ। ਮੈਂ ਫੇਰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੀਆਂ ਕੁਰੀਤੀਆਂ ਦੇ ਖਿਲਾਫ ਲੜਨ ਵਾਸਤੇ ਬਣਿਆ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2008 ਦੇ ਵਿੱਚ ਪ੍ਰਧਾਨ ਬਣਾ ਲਿਆ, 12 ਚ ਸਰਕਾਰ ਵੀ ਬਣ ਗਈ, ਉਹਦੇ ਹੱਥ 'ਚ ਕੁਹਾੜੀ ਦਿੱਤੀ ਸੀ ਵੀ ਤੂੰ ਜ਼ੁਲਮ ਦੇ ਖਿਲਾਫ ਲੜਨਾ ਹੈ। ਤੇ ਜਦੋਂ 2012 ਚ ਸਰਕਾਰ ਬਣ ਗਈ ਨਾ, ਉਹਨੇ ਉਸ ਕੁਹਾੜੀ ਦਾ ਇਸਤੇਮਾਲ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਰੂਪੀ ਦਰਖਤ ਨੂੰ ਵੱਢਣ ਵਾਸਤੇ ਜਿਹੜਾ ਇਸਤੇਮਾਲ ਕਰਨਾ ਸ਼ੁਰੂ ਕਰਤਾ। ਇੰਨਾ ਵੱਢਿਆ, ਉਹਦੀਆਂ ਡਾਹਣੀਆਂ ਵੱਢਤੀਆਂ, ਉਹਦੇ ਤਣੇ ਛਾਂਗ ਤੇ, ਪੱਤੇ ਛਾਂਗ ਤੇ। ਜਿਹੜਾ ਵੀ ਕੋਈ ਮਾੜੀ ਮੋਟੀ ਪੰਥ ਪ੍ਰਸਤੀ ਦੀ ਗੱਲ ਕਰਦਾ ਸੀ ਉਹਨੂੰ ਕਹਿੰਦੇ ਚੱਲ ਬਾਹਰ। ਜਿਹੜਾ ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਸੀ ਉਹਨੂੰ ਕਹਿੰਦੇ ਚੱਲ ਬਾਹਰ। ਜਿਹੜਾ ਕਹਿੰਦਾ ਸੀ ਮੈਨੂੰ ਨਸ਼ੇ ਵੇਚਣ ਦੀ ਇਜਾਜ਼ਤ ਦਿਓ ਮੈਂ ਪੈਸਾ ਦੇਵਾਂਗਾ, ਕਹਿੰਦੇ ਅੰਦਰ ਆ ਜਾ। ਮੈਨੂੰ ਰੇਤਾ ਵੇਚਣ ਦੀ ਇਜਾਜ਼ਤ ਦਿਓ ਮੈਂ ਤੁਹਾਨੂੰ ਹਿੱਸਾ ਦੇਵਾਂਗਾ, ਕਹਿੰਦੇ ਚੱਲ ਤੂੰ ਵੀ ਅੰਦਰ ਆ ਜਾ। ਜਿਹੜੇ ਪੰਥ ਪ੍ਰਸਤ ਸੀ, ਪੰਜਾਬ ਪ੍ਰਸਤ ਸੀ, ਉਹ ਬਾਹਰ ਕੱਢਣੇ ਸ਼ੁਰੂ ਕਰਤੇ। ਜਿਹੜੇ ਰੇਤੇ ਵਾਲੇ ਸੀ, ਨਸ਼ੇ ਵਾਲੇ ਸੀ, ਉਹ ਅੰਦਰ ਲੈਣੇ ਸ਼ੁਰੂ ਕਰਤੇ। ਨਤੀਜਾ ਕੀ ਨਿਕਲਿਆ ਕਿ ਪੰਥ ਵੀ ਦੂਰ ਹੋ ਗਿਆ ਅਕਾਲੀ ਦਲ ਤੋਂ ਤੇ ਪੰਜਾਬੀ ਵੀ ਦੂਰ ਹੋ ਗਏ। 2017 ਚ ਹਾਲਤ ਮਾੜੀ ਹੋਈ, ਫਿਰ 2022 ਚ ਹੋਈ। ਤਾਂ ਕੁਝ ਅਕਾਲੀ ਦਲ ਦੀ ਲੀਡਰਾਂ ਨੇ ਇਹ ਮਹਿਸੂਸ ਕੀਤਾ ਇਹ ਰੁੱਖ ਜਿਹੜਾ ਹੈ ਇਹ ਸੁੱਕ ਗਿਆ, ਹੁਣ ਸੁੱਕ ਗਿਆ। ਤੇ ਜਦੋਂ ਜੜਾਂ ਗਲ ਜਾਣ ਨਾ ਕਿਸੇ ਰੁੱਖ ਦੀਆਂ ਤੇ ਰੁੱਖ ਸੁੱਕ ਜੇ, ਤੇ ਉਹਦੇ ਹਰੇ ਹੋਣ ਦੀ ਉਮੀਦ ਜਿਹੜੀ ਹੈ ਉਹ 0% ਰਹਿ ਜਾਂਦੀ ਹੈ, ਉਹ ਰੁੱਖ ਹਰਾ ਨਹੀਂ ਹੁੰਦਾ। ਫਿਰ ਸੁਹਿਰਦਾਂ ਨੇ ਯਤਨ ਕੀਤਾ ਕਿ ਇਸ ਰੁੱਖ ਨੇ ਤਾਂ ਹੁਣ ਹਰਾ ਨਹੀਂ ਹੋਣਾ, ਕਿਉਂ ਨਾ ਇੱਕ ਨਵਾਂ ਬੂਟਾ ਲਾਇਆ ਜਾਵੇ, ਪੁਨਰ ਸੁਰਜੀਤ ਕੀਤਾ ਜਾਏ ਅਕਾਲੀ ਦਲ ਨੂੰ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦਾ ਜਿਹੜਾ ਬੀੜਾ ਜਿਹੜਾ ਹੈ ਕੁਝ ਨੇਕ ਬਖਤ ਲੀਡਰਾਂ ਨੇ ਜਿਹੜਾ ਚੁੱਕਿਆ। ਇਹ ਨਵਾਂ ਬੂਟਾ ਲੱਗਿਆ।
ਔਰ ਇਹਨੇ ਫਲ ਦੇਣਾ। ਉਮੀਦ ਕੀਤੀ ਜਾ ਸਕਦੀ ਹੈ ਕਿ ਜਦੋਂ ਇਹ ਥੋੜਾ ਜਿਹਾ ਵੱਡਾ ਹੋ ਜਾਊਗਾ ਤੇ ਇਹ ਫਲ ਦੇਊਗਾ, ਪਰ ਜਿਹੜਾ ਸੁੱਕ ਗਿਆ ਉਹਦੇ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਉਮੀਦ ਕਰਨਾ ਸਿਆਣਪ ਹੈ। ਕਈ ਉਮੀਦ ਲਾਈ ਬੈਠੇ ਨੇ ਵੀ ਸ਼ਾਇਦ ਹਰਾ ਹੋ ਜੂ, ਆਪਾਂ ਮੁੱਢ ਨੂੰ ਜੱਫਾ ਪਾ ਲਈਏ, ਤੇ ਮੁੱਢ ਨੂੰ ਜੱਫਾ ਪਾਉਣ ਦਾ ਕਈ ਯਤਨ ਵੀ ਕਰਦੇ ਆ। ਮੈਂ ਇੱਕ ਗੱਲ ਦੱਸ ਦੇਣਾ, ਆਪ ਵਰਕਰ ਸਾਹਿਬਾਨਾਂ ਦੇ ਰਾਹੀਂ ਤੁਸੀਂ ਪਿੰਡ-ਪਿੰਡ ਜਾ ਕੇ ਸਮਝਾਉਣਾ ਵੀ ਹੈ, ਦੱਸਣਾ ਵੀ ਹੈ ਵੀ ਜਿੰਨਾ ਮਰਜ਼ੀ ਘੁੱਟ ਕੇ ਜੱਫਾ ਪਾ ਲਓ, ਇਹਨੇ ਹਰਾ ਨਹੀਂ ਹੋਣਾ, ਨਾ ਇਹਨੇ ਪੱਤੇ ਦੇਣੇ ਆ ਛਾਂ ਵਾਸਤੇ ਤੇ ਨਾ ਇਹਨੇ ਫਲ ਦੇਣਾ। ਆ ਬੂਟਾ ਹੈ, ਇਹ ਠੀਕ ਹੈ, ਅੱਜ ਇਹ ਫਲ ਦੇਣ ਦੇ, ਛਾਂ ਦੇਣ ਦੇ ਸਮਰੱਥ ਨਹੀਂ ਕਿਉਂਕਿ ਛੋਟਾ ਹੈ, ਥੋੜਾ ਸਮਾਂ ਹੋਇਆ ਬਣੇ ਨੂੰ, ਲੇਕਿਨ ਤੁਸੀਂ ਇਸ ਬੂਟੇ ਦੀ ਵਾੜ ਕਰਨੀ ਹੈ। ਇਸ ਬੂਟੇ ਨੂੰ ਖਤਮ ਕਰਨ ਦੇ ਲਈ ਤੂਫਾਨ ਹਵਾਵਾਂ ਬੜੀਆਂ ਵਗਾਈਆਂ ਜਾ ਰਹੀਆਂ ਨੇ। ਆ ਭਗੌੜੇ ਦਲ ਦਾ IT wing ਤੀਜੇ ਦਿਨ ਕਹਿ ਦਿੰਦਾ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਚੱਲੇ ਬਾਦਲ ਦਲ 'ਚ, ਉਹਨਾਂ ਨੇ ਵਿਚਾਰਿਆਂ ਨੇ ਖੰਡਨ ਕੀਤਾ। ਫੇਰ ਸਰਦਾਰ ਗਗਨਦੀਪ ਸਿੰਘ ਜੀ ਬਰਨਾਲਾ ਚੱਲੇ ਅਕਾਲੀ ਦਲ 'ਚ, ਚੱਲੇ ਭਗੌੜੇ ਦਲ 'ਚ। ਇਹ ਇਸ ਬੂਟੇ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਨੇ ਜਿਹੜਾ ਇਹ ਭਗੌੜਾ ਦਲ ਕਰ ਰਿਹਾ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਰਕਰ ਸਾਹਿਬਾਨੋਂ, ਜੇ ਤੁਸੀਂ ਇਸ ਬੂਟੇ ਦੀ ਵਾੜ ਬਣ ਗਏ ਨਾ ਤੇ ਇਹਨਾਂ ਦੀ ਹਿੰਮਤ ਨਹੀਂ ਹੈ ਇਹਦਾ ਇੱਕ ਪੱਤਾ ਵੀ ਇਹ ਖਰੋਚ ਕੇ ਲੈ ਜਾਣ, ਇੱਕ ਪੱਤਾ ਵੀ ਖਰੋਚ ਕੇ ਨਹੀਂ ਲੈ ਕੇ ਜਾ ਸਕਦੇ ਜੇ ਤੁਸੀਂ ਇਸ ਬੂਟੇ ਦੀ ਵਾੜ ਬਣ ਜਾਓ। ਇਸ ਬੂਟੇ ਤੋਂ ਉਮੀਦ ਰੱਖੋ, ਇਹ ਛਾਂ ਵੀ ਦੇਵੇਗਾ, ਫਲ ਵੀ ਦੇਵੇਗਾ। ਬਈ ਕਿਉਂ ਉਮੀਦ ਰੱਖੀਏ, ਕਿਉਂ ਉਮੀਦ ਰੱਖੀਏ ਇਸ ਬੂਟੇ ਤੋਂ? ਇਸ ਬੂਟੇ ਤੋਂ ਇਸ ਕਰਕੇ ਉਮੀਦ ਰੱਖੋ ਕਿਉਂਕਿ ਇਸ ਦੀਆਂ ਜੜ੍ਹਾਂ ਦੇ ਵਿੱਚ ਜਿਹੜਾ ਪਾਣੀ ਹੈ ਨਾ, ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ ਅਸੀਸ ਲੈ ਕੇ ਪਾਇਆ ਗਿਆ।
ਬੋਲੇ ਸੋ ਨਿਹਾਲ।
ਇਸ ਕਰਕੇ ਉਮੀਦ ਰੱਖੋ, ਇਹਨੇ ਵੱਡਾ ਹੋਣਾ ਤੇ ਫਲ ਦੇਣਾ, ਔਰ ਬਾਹਲਾ ਇੰਤਜ਼ਾਰ ਕਰਨ ਦੀ ਲੋੜ ਨਹੀਂ ਹੈ। ਜੇ ਤੁਸੀਂ ਮਜ਼ਬੂਤ ਹੋ ਗਏ ਤੇ ਇਹਨੇ ਸਾਲ ਦੇ ਅੰਦਰ ਅੰਦਰ ਫਲ ਦੇ ਦੇਣਾ ਆਪਾਂ ਨੂੰ। ਇਹ ਚੇਤੇ ਰੱਖਿਓ ਜੀ, ਇਹ ਚੇਤੇ ਰੱਖਿਓ। ਅੱਜ ਕੱਲ ਹਾਈਬ੍ਰਿਡ ਦਾ ਜ਼ਮਾਨਾ ਨਾ, ਫਲ ਜਲਦੀ ਆ ਜਾਂਦੇ ਆ, ਇਸ ਕਰਕੇ ਇਹਨੇ ਇੱਕ ਸਾਲ ਦੇ ਅੰਦਰ ਅੰਦਰ ਫਲ ਦੇ ਦੇਣਾ। ਪਰ ਤੁਸੀਂ ਇਹਦੀ ਮਜ਼ਬੂਤੀ ਬਣਨਾ, ਤੁਸੀਂ ਇਹਦੀ ਢਾਲ ਬਣਨਾ। ਕਈ ਤਰ੍ਹਾਂ ਦੀਆਂ ਕਨਸਪੀਰੇਸੀਆਂ ਜਿਹੜੀਆਂ ਨੇ ਫੈਲਾਈਆਂ ਜਾਂਦੀਆਂ ਨੇ, ਉਹ ਫਲਾਨਾ ਅੱਡ ਚੱਲਦਾ ਜੀ, ਫਲਾਨਾ ਅੱਡ ਚੱਲਦਾ, ਫਲਾਨਾ ਅੱਡ ਚੱਲਦਾ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਭਰੋਸਾ ਰੱਖਦਾ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਭਰੋਸਾ ਰੱਖਦਾ ਹੈ, ਉਹਨੇ ਇਸ ਬੂਟੇ ਤੋਂ ਕਦੇ ਪਰੇ ਨਹੀਂ ਜਾਣਾ ਹੈ। ਇਹ ਚੇਤੇ ਰੱਖਿਓ। ਤੇ ਜਿਹਦਾ ਭਰੋਸਾ ਨਹੀਂ ਉਹਦੀ ਆਪਾਂ ਗਰੰਟੀ ਨਹੀਂ ਲੈਣੀ।
ਜਿਹਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਭਰੋਸਾ ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਤੇ ਭਰੋਸਾ ਨਹੀਂ ਹੈ, ਉਹਦੀ ਫਿਰ ਗਰੰਟੀ ਕੋਈ ਵੀ ਨਹੀਂ ਲੈ ਸਕਦਾ ਹੈ। ਇਸ ਕਰਕੇ ਆਪਾਂ ਨੇ ਜੂਝਣਾ ਹੈ, ਆਪਾਂ ਨੇ ਲੜਨਾ ਹੈ। ਅੱਜ ਪੰਜਾਬ ਦੇ ਹਾਲਾਤ ਕੀ ਹੋ ਗਏ ਨੇ? ਲੁਧਿਆਣੇ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਪੁਲਿਸ ਨੇ ਕੁੱਟ-ਕੁੱਟ ਕੇ ਬੁਰੀ ਹਾਲਤ ਕਰਤੀ। ਸ਼੍ਰੀ ਹਰਮੰਦਰ ਸਾਹਿਬ ਦੀ ਪਰਕਰਮਾ ਦੇ ਵਿੱਚੋਂ ਕਹਿੰਦੇ ਦੋ ਨੌਜਵਾਨ ਚੁੱਕ ਲਏ, ਸ਼ੱਕ ਸੀ ਕਹਿੰਦੇ ਜੀ। ਜਿੱਥੇ ਭੀੜ ਹੋਵੇ ਨਾ ਬਾਜ਼ਾਰ 'ਚ, ਉੱਥੇ ਜਿੱਡਾ ਮਰਜ਼ੀ ਵੱਡਾ ਕ੍ਰਿਮੀਨਲ ਜਿਹੜਾ ਹੈ ਉਹ ਜਾਂਦਾ ਹੋਵੇ ਤੇ ਸਿਆਣਾ ਪੁਲਿਸ ਅਫਸਰ ਕਦੇ ਵੀ ਉੱਥੇ ਗੋਲੀ ਨਹੀਂ ਚਲਾਉਂਦਾ। ਉਹਨੂੰ ਪਤਾ ਹੁੰਦਾ ਵੀ ਭੀੜ ਬਹੁਤ ਜ਼ਿਆਦਾ ਹੈ, ਦਹਿਸ਼ਤ ਫੈਲ ਜਾਣੀ ਹੈ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਤੇ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕਿੰਨਾ ਸੰਗਤਾਂ ਦਾ ਰਸ਼ ਹੁੰਦਾ ਹੈ, ਤੇ ਉਸ ਰਸ਼ ਦੇ ਵਿੱਚ ਕੀ ਇਹ ਸੰਗਤਾਂ ਦੇ ਅੰਦਰ ਦਹਿਸ਼ਤ ਫੈਲਾਉਣ ਦਾ ਕਾਰਜ ਨਹੀਂ ਹੋਇਆ? ਜੇ ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਨਾ ਹੈ, ਡਿਟੇਨ ਕਰਨਾ ਹੈ, ਤੁਹਾਡੇ ਕੋਲੇ ਕੋਈ ਕਲੂ ਹੈ ਵੀ ਇਹ ਬੰਦਾ ਕੁਝ ਗਲਤ ਜਿਹੜਾ ਹੈ ਉਹ ਕਰ ਰਿਹਾ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਥੇਬੰਦੀ ਹੈ, ਤੁਸੀਂ ਉਹਦੇ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਸੰਪਰਕ ਕਰੋ, ਉਹਨਾਂ ਨੂੰ ਭਰੋਸੇ ਚ ਲਓ, ਤੇ ਫਿਰ ਤੁਸੀਂ ਜਿਹੜਾ ਹੈ ਭਰੋਸੇ ਚ ਲੈ ਕੇ ਕੋਈ ਪੁਣਛਾਣ ਕਰੋ, ਜਾਂਚ ਪੜਤਾਲ ਕਰੋ। ਦਹਿਸ਼ਤ ਫੈਲਾਉਣ ਦਾ ਕਾਰਜ ਜਦੋਂ ਸਰਕਾਰ ਕਰਦੀ ਹੈ ਨਾ, ਤੇ ਉਦੋਂ ਹੀ ਦਹਿਸ਼ਤ ਫੈਲਦੀ ਹੁੰਦੀ ਹੈ। ਲੋਕ ਨਹੀਂ ਕਦੇ ਦਹਿਸ਼ਤਾਂ ਫੈਲਾਉਂਦੇ ਹੁੰਦੇ, ਇਲਜ਼ਾਮ ਲੋਕਾਂ ਤੇ ਲਾ ਦਿੰਦੇ ਆ, ਫਲਾਣੇ ਗਰੁੱਪ ਨੇ ਦਹਿਸ਼ਤ ਫੈਲਾਤੀ, ਫਲਾਣੇ ਬੰਦੇ ਨੇ ਦਹਿਸ਼ਤ ਫੈਲਾਤੀ। ਦਹਿਸ਼ਤ ਹਮੇਸ਼ਾ ਸਰਕਾਰਾਂ ਫੈਲਾਉਂਦੀਆਂ ਹੁੰਦੀਆਂ ਆ। ਹੁਣ ਤਾਂ ਬੀਬੀ ਭੱਠਲ ਜੀ ਦੇ ਬਿਆਨ ਤੋਂ ਸਪਸ਼ਟ ਹੀ ਹੋ ਗਿਆ, ਸਪਸ਼ਟ ਹੋ ਗਿਆ। ਚਾਹੀਦਾ ਤਾਂ ਇਹ ਸੀ ਮੌਜੂਦਾ ਸਰਕਾਰ ਦੇ ਮੰਤਰੀ ਸਾਹਿਬ ਨੂੰ ਕਿ ਉਹ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਕਿ ਹੁਣੇ ਹੀ ਜਿਹੜਾ ਹੈ FIR ਹੀ ਕੱਟ ਕੇ ਉਹ ਜਾਂਚ ਸ਼ੁਰੂ ਕਰੋ ਵੀ ਉਹ ਕਿਹੜੇ ਅਫਸਰ ਸੀ ਜਿਹੜੇ ਬੀਬੀ ਰਜਿੰਦਰ ਕੌਰ ਜੀ ਭੱਠਲ ਕੋਲ ਗਏ ਸੀ ਤੇ ਬੰਬ ਚਲਾਉਣ ਦੀ ਸਲਾਹ ਦਿੱਤੀ ਸੀ ਵੀ ਤੁਹਾਡੀ ਸਰਕਾਰ ਰਿਪੀਟ ਹੋ ਸਕਦੀ ਹੈ, ਬੰਬ ਚਲਾਓ। ਚਾਹੀਦਾ ਨਹੀਂ ਸੀ ਮੌਜੂਦਾ ਸਰਕਾਰ ਨੂੰ? ਮੌਜੂਦਾ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਕਿਹੜੇ ਅਫਸਰ ਨੇ, ਕਿਹੜੇ ਬੰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬੰਬ ਚਲਾਉਣ ਦੀ ਸਲਾਹ ਦਿੱਤੀ ਸੀ, ਤੇ ਬੀਬੀ ਜੀ ਨੂੰ ਵੀ ਇਮਾਨਦਾਰੀ ਦੇ ਨਾਲ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਨੇ। ਪਿੱਛੇ ਜਿਹੜਾ ਪੰਜਾਬ ਨੇ ਸੰਤਾਪ ਭੋਗਿਆ ਨਾ, 1 ਲੱਖ ਤੋਂ ਵੱਧ ਨੌਜਵਾਨ ਪੰਜਾਬ ਦਾ ਜਿਹੜਾ ਹੈ ਉਹ ਸ਼ਹੀਦ ਹੋਇਆ, ਤੇ ਇਹ ਸਾਰਾ ਕੁਝ ਜਿਹੜਾ ਹੈ ਇਹਨਾਂ ਸਰਕਾਰਾਂ ਦੀ ਮਿਲੀ ਭੁਗਤ ਨੇ ਜਿਹੜਾ ਕੀਤਾ ਹੈ। ਕੋਈ ਬੰਦਾ ਜਿਹੜਾ ਹੈ ਐਵੇਂ ਨਹੀਂ ਬੰਦੂਕ ਚੱਕ ਲੈਂਦਾ ਹੁੰਦਾ। ਘਰਾਂ ਦੇ ਵਿੱਚੋਂ ਉੱਠ ਕੇ ਕੋਈ ਬੰਦੂਕ ਚੱਕਦਾ ਹੈ, ਕੋਈ ਰਾਈਫਲ ਚੱਕਦਾ ਹੈ, ਐਵੇਂ ਨਹੀਂ ਚੱਕ ਲੈਂਦਾ।
ਸਰਕਾਰਾਂ ਵੀ ਦੋਸ਼ੀ ਹੁੰਦੀਆਂ ਨੇ। ਅੱਜ ਗੈਂਗਸਟਰਵਾਦ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਵੱਡੀ ਪੱਧਰ ਦੇ ਉੱਤੇ ਛਾਇਆ ਹੋਇਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਤੇ ਜੇ ਗੈਂਗਸਟਰਵਾਦ ਦਾ ਦਰਖਤ ਬੂਟਾ ਕਿਹਨੇ ਲਾਇਆ ਪੰਜਾਬ ਦੇ ਵਿੱਚ, ਤੇ ਜੇ ਇਹਦਾ ਇਤਿਹਾਸ ਤੁਸੀਂ ਪੜਚੋਲਣ ਲੱਗ ਜਾਓ ਤੇ ਸਭ ਤੋਂ ਵੱਧ ਗੈਂਗਸਟਰ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ 10 ਸਾਲ ਸਰਕਾਰ ਰਹੀ ਆ ਉਹਦੇ ਅੰਦਰ ਪੈਦਾ ਹੋਏ ਨੇ, ਉਹਦੇ ਅੰਦਰ ਪੈਦਾ ਹੋਏ ਨੇ। ਅੱਜ ਵੀ ਉਹਨਾਂ ਨੂੰ ਜਿਹੜਾ ਹੈ ਪਲੋਸਿਆ ਜਾ ਰਿਹਾ ਹੈ ਭਗੌੜੇ ਦਲ ਦੇ ਲੀਡਰਾਂ ਵੱਲੋਂ, ਤੇ ਨਾਲੇ ਕਿਹਾ ਜਾ ਰਿਹਾ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਗੈਂਗਸਟਰਵਾਦ ਖਤਮ ਕਰ ਦਿਆਂਗੇ। ਚੰਦੂ ਮਾਜਰਾ ਸਾਹਿਬ ਪੰਜਾਬ ਦੇ ਪਾਣੀਆਂ ਦੀ ਗੱਲ ਕਰਕੇ ਗਏ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਗ੍ਹਾ ਜਗ੍ਹਾ ਬਿਆਨ ਦੇ ਰਹੇ ਹੈ ਕਿ ਇੱਕ ਬੂੰਦ ਵੀ ਅਸੀਂ ਜਿਹੜਾ ਹੈ ਉਹ ਪਾਣੀ ਨਹੀਂ ਦਿਆਂਗੇ। ਆ ਹਰਿਆਣੇ ਦੇ ਵਿੱਚ ਅਭੈ ਚੌਟਾਲਾ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ, ਕਹਿੰਦੇ ਅਸੀਂ ਪੰਜਾਬ ਦੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੋਂ ਪਾਣੀ ਲਵਾਂਗੇ। ਔਰ ਜਿਸ ਦਿਨ ਅਭੈ ਚੌਟਾਲਾ ਨੇ ਇਹ ਬਿਆਨ ਦਿੱਤਾ ਨਾ ਕਿ ਅਸੀਂ ਪੰਜਾਬ ਦੀ ਧੌਣ ਤੇ ਗੋਡਾ ਰੱਖ ਕੇ ਪਾਣੀ ਲਵਾਂਗੇ, ਉਦੋਂ 2 ਘੰਟੇ ਬਾਅਦ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਹੁੰਦੀ ਹੈ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਬੈਠੇ ਆ ਉਹਨਾਂ ਨਾਲ ਤੇ ਅਭੈ ਚੌਟਾਲਾ ਬੈਠਾ ਤੇ ਦੋਨੇ ਜਾਣੇ ਜਿਹੜੇ ਆ ਉਹ ਅਲਾਇੰਸ ਕਰਦੇ ਆ ਕਿ ਹਰਿਆਣੇ ਦੇ ਵਿੱਚ ਅਸੀਂ ਮਿਲ ਜੁਲ ਕੇ ਇਲੈਕਸ਼ਨ ਲੜਾਂਗੇ। ਇਹ ਅਭੈ ਚੌਟਾਲਾ ਜੀ ਜਿਹੜੇ ਨੇ ਇਹ ਸਾਡੇ ਭਰਾ ਨੇ, ਕੱਪੜੇ ਵੀ ਉਹੀ ਪਾਏ ਹੁੰਦੇ ਨੇ ਉਸੇ ਦਿਨ ਵਾਲੇ, ਕਿਉਂਕਿ ਇੱਕੋ ਦਿਨ ਉਸੇ ਦਿਨ ਹੀ ਅਭੈ ਚੌਟਾਲਾ ਦਾ ਬਿਆਨ ਹੈ ਕਿ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੋਂ ਪਾਣੀ ਲਵਾਂਗੇ, ਤੇ ਉਸੇ ਦਿਨ ਹੀ 4 ਘੰਟੇ ਬਾਅਦ ਉਹਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਹਰਿਆਣਾ ਦੇ ਵਿੱਚ ਇੱਕ ਵੱਡੇ ਇਕੱਠ ਨੂੰ ਸੰਬੋਧਨ ਹੁੰਦਿਆਂ ਸਰਦਾਰ ਸੁਖਬੀਰ ਸਿੰਘ ਬਾਦਲ ਬੋਲਦੇ ਨੇ ਕਿ ਇਹਨਾਂ ਦੀ ਪਾਰਟੀ ਨੂੰ ਵੋਟਾਂ ਪਾਓ। ਕਿਹਨਾਂ ਦੀ ਪਾਰਟੀ ਨੂੰ ਵੋਟਾਂ ਪਾਓ? ਜਿਹੜੇ ਕਹਿੰਦੇ ਪੰਜਾਬ ਦੀ ਧੌਣ ਤੇ ਰੱਖ ਕੇ ਗੋਡਾ ਅਸੀਂ ਪਾਣੀ ਲਵਾਂਗੇ, ਤੇ ਹੁਣ ਕਹਿੰਦੇ ਫਿਰਦੇ ਆ ਇੱਕ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ, ਇੱਕ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ। ਤੇ ਜੇ ਇਤਿਹਾਸ ਤੁਸੀਂ ਪੜ੍ਹ ਲਓ ਨਾ, ਕੇਂਦਰ ਸਰਕਾਰ ਦੀਆਂ ਪਾਣੀਆਂ ਦੇ ਮਸਲੇ ਦੇ ਉੱਤੇ ਪੰਜਾਬ ਦੇ ਨਾਲ ਕੀਤੇ ਧੋਖੇਬਾਜ਼ੀਆਂ ਦਾ, ਤੇ ਇਹ ਭਗੌੜੇ ਪਰਿਵਾਰ ਦਾ ਵੀ ਹੱਥ ਨਿਕਲਣਾ ਨੇ ਵਿੱਚੋਂ, ਇਹਨਾਂ ਦਾ ਵੀ ਹੱਥ ਨਿਕਲੂਗਾ। ਜੇ ਪੂਰਾ ਹੱਥ ਨਹੀਂ ਨਾ ਨਿਕਲੂਗਾ ਤੇ 3-4 ਉਂਗਲਾਂ ਤਾਂ ਜ਼ਰੂਰ ਨਿਕਲਣਗੀਆਂ, ਅੱਵਲ ਤਾਂ ਪੂਰਾ ਹੱਥ ਨਿਕਲੂਗਾ ਤੇ ਨਹੀਂ 3-4 ਉਂਗਲਾਂ ਤਾਂ ਜ਼ਰੂਰ ਨਿਕਲਣਗੀਆਂ, ਜਿਹੜੇ ਅੱਜ ਕਹਿੰਦੇ ਨੇ ਇੱਕ ਬੂੰਦ ਪਾਣੀ ਨਹੀਂ ਦਿਆਂਗੇ, ਬੂੰਦ ਪਾਣੀ ਨਹੀਂ ਦਿਆਂਗੇ। ਸੋ ਤੁਸੀਂ ਬਹੁਤ ਲੰਬੇ ਸਮੇਂ ਤੋਂ ਬੈਠੇ ਹੋ। ਮਸਤੂਆਣਾ ਸਾਹਿਬ 31 ਜਨਵਰੀ ਅੱਜ ਮਸਤੂਆਣਾ ਸਾਹਿਬ ਸੰਤ ਅਤਰ ਸਿੰਘ ਜੀ ਮਸਤੂਆਣਾ ਵਾਲੇ ਜਿਹੜੇ ਬਹੁਤ ਮਹਾਨ ਸਾਧੂ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਬਹੁਤ ਵੱਡਾ ਸਮਾਗਮ ਜਿਹੜਾ ਹੈ ਉਹ ਕੀਤਾ ਜਾਂਦਾ ਮਸਤੂਆਣੇ। ਉੱਥੇ ਹਾਜ਼ਰੀ ਭਰਨੀ ਸੀ, ਉਹਦੇ ਕਰਕੇ ਥੋੜਾ ਲੇਟ ਹੋ ਗਏ। ਮੈਂ ਚਾਹੁੰਦਾ ਸੀ ਚੰਦੂ ਮਾਜਰਾ ਸਾਹਿਬ ਬੈਠੇ ਨੇ, ਰਖੜਾ ਸਾਹਿਬ ਬੈਠੇ ਨੇ, ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਜਿਹੜੇ ਨਵੀਂ ਲੀਡਰਸ਼ਿਪ ਜਿਹੜੀ ਹੈ ਨਾ, ਉਹਨਾਂ ਨੂੰ ਜ਼ਿਆਦਾ ਸਟੇਜਾਂ ਦੇ ਉੱਤੇ ਟਾਈਮ ਦਈਏ, ਉਹਨਾਂ ਨੂੰ ਸੁਣੀਏ। ਤੇ ਮੈਨੂੰ ਚੰਦੂ ਮਾਜਰਾ ਸਾਹਿਬ, ਰਖੜਾ ਸਾਹਿਬ ਨੇ ਦੱਸਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਜਿਹੜੇ ਨਵੇਂ ਸਾਡੇ ਸਰਕਲ ਦੇ ਬਣਾਏ ਨੇ ਨਾ, ਉਹਨਾਂ ਨੂੰ ਅਸੀਂ ਟਾਈਮ ਦਿੱਤਾ, ਬੁਲਾਇਆ। ਔਰ ਮੇਰੀ ਇਹ ਬਦਕਿਸਮਤੀ ਹੈ, ਮੈਂ ਉਹਨਾਂ ਨੂੰ ਸੁਣ ਨਹੀਂ ਸਕਿਆ ਕਿਉਂਕਿ ਮਸਤੂਆਣਾ ਸਾਹਿਬ ਸਮਾਗਮ ਸੀ। ਮੈਂ ਚਾਹੁੰਦਾ ਸੀ ਕਿ ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਮੰਚਾਂ ਤੋਂ ਸੰਬੋਧਨ ਹੋਵੇ, ਕਿਉਂਕਿ ਲੀਡਰਸ਼ਿਪ ਤਾਂ ਤਾਂ ਹੀ ਤਿਆਰ ਹੋਊਗੀ ਨਾ ਜੇ ਅਸੀਂ ਮੰਚਾਂ ਤੋਂ ਉਹਨਾਂ ਨੂੰ ਸਮਾਂ ਦੇਵਾਂਗੇ। ਉਹ ਬੋਲਣਗੇ, ਉਹਨਾਂ ਦੇ ਅੰਦਰ ਤਜਰਬਾ ਪੈਦਾ ਹੋਊਗਾ, ਉਹ ਬੁਲਾਰੇ ਬਣਨਗੇ। ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਮੁੱਦਿਆਂ ਨੂੰ ਸਮਝਦਾ ਹੁੰਦਾ ਲੇਕਿਨ ਉਹਨਾਂ ਮੁੱਦਿਆਂ ਨੂੰ ਸਮਝ ਕੇ ਲੇਕਿਨ ਉਹਨਾਂ ਨੂੰ ਡਿਲੀਵਰ ਕਰਨ ਦੀ ਜਿਹੜੀ ਕਲਾ ਜਿਹੜੀ ਹੈ ਉਹ ਨਹੀਂ ਆਉਂਦੀ ਹੁੰਦੀ। ਤੇ ਉਹ ਕਲਾ ਕਿੱਥੋਂ ਮਿਲਦੀ ਹੈ? ਉਹ ਇਹੋ ਜਿਹੇ ਮੰਚਾਂ ਤੋਂ ਕਲਾ ਮਿਲਦੀ ਹੈ। ਇਹੋ ਜਿਹੇ ਮੰਚਾਂ ਤੋਂ ਕਲਾ ਸਿੱਖਣ ਦਾ, ਬੋਲਣ ਦੀ ਕਲਾ ਸਿੱਖਣ ਦਾ ਮੌਕਾ ਮਿਲਦਾ। ਮੈਂ ਇਹੋ ਵੀ ਯਤਨ ਕਰਾਂਗਾ ਕਿ ਨੌਜਵਾਨ ਸਾਡੇ ਜਿਹੜੇ ਨੇ ਉਹਨਾਂ ਨੂੰ ਵੀ ਇਹਨਾਂ ਮੰਚਾਂ ਤੋਂ ਜਿਹੜਾ ਵੱਡੇ ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਆ ਉਹਨਾਂ ਤੋਂ ਵੀ ਭਾਵੇਂ 2 ਮਿੰਟ ਫਤਿਹ ਹੀ ਬੁਲਾ ਕੇ ਉਹ ਮੁੜ ਜਾਣ, ਲੇਕਿਨ ਸਮਾਂ ਮਿਲਣਾ ਚਾਹੀਦਾ। ਔਰ ਸਾਰੀ ਲੀਡਰਸ਼ਿਪ ਦੀ ਵੀ ਇਹੋ ਰਾਏ ਹੈ ਕਿ ਪੁਰਾਣਿਆਂ ਨਾਲੋਂ ਨਵੇਂ ਜਿਹੜੇ ਆ, ਕਿਉਂਕਿ ਪੁਰਾਣਿਆਂ ਨੂੰ ਤਾਂ ਅਸੀਂ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ, ਨਵਿਆਂ ਨੂੰ ਜਿਹੜਾ ਹੈ ਤੁਹਾਡੇ ਵਿੱਚੋਂ ਅਸਮਾਨੋਂ ਨਹੀਂ ਆਉਣੇ ਨਵੇਂ, ਨਾ ਧਰਤੀ ਚੋਂ ਨਿਕਲਣੇ ਆ, ਇਹ ਤੁਹਾਡੇ ਵਿੱਚੋਂ ਨਵੇਂ ਆਉਣੇ ਆ, ਤੁਸੀਂ ਨਵੇਂ ਪੈਦਾ ਕਰਕੇ ਦੇਣੇ ਆ। ਤੇ ਮੈਂ ਆਖਰੀ ਅਪੀਲ ਇਹ ਕਰਦਾ ਹੋਇਆ ਕਿ ਭਾਈ ਇਸ ਬੂਟੇ ਦੇ ਪਹਿਰੇਦਾਰ ਬਣ ਜਾਓ, ਇਸ ਬੂਟੇ ਦੀ ਵਾੜ ਬਣ ਜਾਓ। ਇਸ ਬੂਟੇ ਨੇ ਵੱਡੇ ਹੋ ਕੇ ਫਲ ਦੇਣਾ ਤੇ ਉਹ ਸੁੱਕਿਆ ਜਿਹਾ ਰੁੱਖ, ਜਿਹੜਾ ਸੁੱਕਿਆ ਜਿਹਾ ਰੁੱਖ, ਉਹਨਾਂ ਨੇ ਪਤਾ ਕੀ ਕੀਤਾ, ਉਹ ਸੁੱਕੇ ਰੁੱਖ ਦੇ ਇਰਦ ਗਿਰਦ ਨਾ ਪੈਸਾ ਲਮਕਾਤਾ ਹੈ ਬਹੁਤ ਜ਼ਿਆਦਾ। ਨੋਟਾਂ ਦੀਆਂ ਗੁੱਟੀਆਂ ਜਿਹੜੀਆਂ ਨੇ ਨਾ ਸੁੱਕੇ ਹੋਏ ਰੁੱਖ ਤੇ ਜਿਹੜੇ ਆ ਉਹ ਬੰਨ੍ਹਤੀਆਂ ਚਾਰੇ ਪਾਸੇ, ਤੇ ਕਈ ਉਹ ਪੈਸਾ ਦੇਖ ਕੇ ਜਿਹੜੇ ਨੇ ਉਹ ਰੁੱਖ ਵੱਲ ਆਕਰਸ਼ਿਤ ਹੋਈ ਜਾਂਦੇ ਨੇ। ਪੈਸਾ ਦੇਖ ਕੇ ਰੁੱਖ ਵੱਲ ਆਕਰਸ਼ਿਤ ਨਾ ਹੋਵੋ, ਫਲ ਪੈਸੇ ਨੇ ਨਹੀਂ ਲਾਉਣਾ ਹੈ ਉਸ ਰੁੱਖ ਨੂੰ, ਫਲ ਲਾਉਣਾ ਤੁਹਾਡੀ ਮਿਹਨਤ ਨੇ, ਫਲ ਲਾਉਣੇ ਤੁਹਾਡੀ ਸੁਹਿਰਦਤਾ ਨੇ, ਤੇ ਫਿਰ ਖਾਣਾ ਵੀ ਆਪਾਂ ਸਾਰਿਆਂ ਨੇ, ਤੁਸੀਂ ਉਹ ਖਾਣਾ, ਤੁਸੀਂ ਉਹ ਜਿਹੜਾ ਹੈ ਛਾਂ ਮੰਨਣੀ ਹੈ, ਅਸੀਂ ਸਾਰਿਆਂ ਨੇ ਰਲ ਮਿਲ ਕੇ। ਮੈਂ ਇਹੋ ਹੀ ਅਪੀਲ ਤੁਹਾਨੂੰ ਕਰਦਾ ਕਿ ਪਿੰਡ ਪਿੰਡ ਜਾ ਕੇ ਹੁਣ ਇਹ ਸਮਝਾਉਣਾ ਸ਼ੁਰੂ ਕਰ ਦਿਓ ਵੀ ਭਾਈ ਇਹ ਜਿਹੜਾ ਪੁਨਰ ਸੁਰਜੀਤ ਹੋਇਆ ਬੂਟਾ ਹੈ, ਆਪਾਂ ਇਹਨੂੰ ਤਕੜਾ ਕਰਨਾ ਹੈ, ਸੁੱਕੇ ਮੁੱਢ ਦਾ ਖਹਿੜਾ ਛੱਡ ਦਿਓ। ਤੇ ਹਲਕੇ ਦੇ ਜਿਹੜੇ ਨੇ ਸਰਕਲਾਂ ਦੇ ਜਿਹੜੇ ਨੇ ਲੱਗ ਗਏ ਨੇ ਸਾਡੇ ਜਿਹੜੇ ਇੰਚਾਰਜ ਨੇ, ਤੇ 46 ਤੇ 9 ਹਲਕੇ ਹੈ ਪਟਿਆਲੇ ਦੇ ਕਿ 8 ਹੈ। ਹਲਕਾ ਵਾਈਜ਼ ਵੀ ਆਪਾਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਾਂਗੇ। ਤੁਸੀਂ ਹਲਕਾ ਵਾਈਜ਼ ਵੀ ਮੀਟਿੰਗਾਂ ਦਾ ਜਿਹੜਾ ਹੈ ਉਹ ਅਰੇਂਜਮੈਂਟ ਕਰੋ, ਤੁਸੀਂ ਕਰਨਾ, ਜ਼ਰੂਰੀ ਨਹੀਂ ਹੈ ਵੀ ਆਪਾਂ ਵੱਡੇ ਇਕੱਠ ਕਰਨੇ ਆ। ਤੁਸੀਂ 200 ਦਾ ਇਕੱਠ ਕਰ ਲਓ, 300 ਦਾ ਕਰ ਲਓ, 400 ਦਾ ਕਰ ਲਓ, ਮੈਂ ਖੁਦ ਉਹਨਾਂ ਇਕੱਠਾਂ ਦੇ ਵਿੱਚ ਆਉਂਗਾ। ਕੋਹਲੀ ਸਾਹਿਬ ਨੇ ਇਹਨਾਂ ਨੂੰ ਤੁਸੀਂ ਤਰੀਕਾਂ ਲਿਖਾ ਦਿਓ, 2-2 4-400 ਦੇ ਇਕੱਠ, ਕਿਉਂਕਿ ਕਾਫਲਾ ਜਦੋਂ ਚੱਲਦਾ ਹੈ ਨਾ, ਬਾਬਾ ਦੀਪ ਸਿੰਘ ਜੀ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤੁਰੇ ਸੀ ਨਾ, ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਬੇਅਦਬੀ ਦਾ ਬਦਲਾ ਲੈਣ ਵਾਸਤੇ, ਤੇ ਉਹਨਾਂ ਦੇ ਨਾਲ ਥੋੜੇ ਜਿਹੇ ਸਿੰਘ ਸੀ। ਜਦੋਂ ਉਹਨਾਂ ਨੇ ਖੰਡੇ ਦੀ ਲੀਕ ਮਾਰਤੀ ਸੀ ਨਾ ਕਿ ਭਾਈ ਜਿਨ੍ਹਾਂ ਨੇ ਜਾਨਾਂ ਦੇਣੀਆਂ, ਜਿਨ੍ਹਾਂ ਨੂੰ ਸ਼ਹੀਦੀ ਦੇਣ ਦਾ ਚਾਅ, ਉਹ ਇੱਧਰ ਆ ਜਾਓ, ਬਾਕੀ ਇੱਧਰ ਰਹਿ ਜਾਓ। ਇੱਕ ਸਿੱਖ ਵੀ ਜਿਹੜਾ ਐਸਾ ਨਹੀਂ ਸੀ ਜਿਹਨੇ ਉਹ ਲਕੀਰ ਨਾ ਟੱਪੀ ਹੋਵੇ, ਬਾਬਾ ਦੀਪ ਸਿੰਘ ਵਾਲੇ ਪਾਸੇ ਨਾ ਆਇਆ ਹੋਵੇ। ਥੋੜੇ ਜਿਹੇ ਸਿੱਖ, ਕੋਈ 25, 30, 40 ਸਿੱਖਾਂ ਦਾ ਕਾਫਲਾ ਲੈ ਕੇ ਬਾਬਾ ਦੀਪ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤੁਰੇ ਸੀ ਤੇ ਅੰਮ੍ਰਿਤਸਰ ਪਹੁੰਚਦਿਆਂ ਪਹੁੰਚਦਿਆਂ 5000 ਹੋ ਗਿਆ ਸੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨਿਰ ਉਤਸ਼ਾਹਤ ਨਾ ਹੋ ਕੇ ਇਹ ਕਾਫਲਾ ਛੋਟਾ ਹੈ, ਇਹ ਕਾਫਲਾ ਚੱਲ ਰਿਹਾ। ਬਸ ਇਹ ਦੇਖੋ, ਇਹ ਕਾਫਲਾ ਚੱਲ ਰਿਹਾ ਔਰ ਇਸ ਕਾਫਲੇ ਦੇ ਵਿੱਚ ਸੰਜੀਦਗੀ ਹੈ, ਜੀਵਨ ਹੈ, ਮ੍ਰਿਤੂ ਨਹੀਂ ਹੈ, ਜੀਵਨ ਹੈ। ਤੇ ਜਿਹਦੇ 'ਚ ਜੀਵਨ ਹੈ ਉਹਨੇ ਵੱਡਾ ਹੋਣਾ ਹੀ ਹੋਣਾ, ਉਹਨੇ ਮੰਜ਼ਿਲ ਤੇ ਪਹੁੰਚਣਾ ਹੀ ਪਹੁੰਚਣਾ ਹੈ। ਇਸ ਕਰਕੇ ਤੁਸੀਂ ਤੁਰੋ, ਅਸੀਂ ਤੁਹਾਡੇ ਨਾਲ ਆ। ਆਪਾਂ ਸਾਰੇ ਰਲ ਮਿਲ ਕੇ ਹੀ ਕਾਮਯਾਬੀ ਜਿਹੜੀ ਹੈ ਉਹ ਹਾਸਲ ਕਰਨੀ ਹੈ ਤੇ ਕਾਮਯਾਬੀ ਹਾਸਲ ਹੋ ਗਈ। ਇਹਦੇ 'ਚ ਪੰਜਾਬ ਦਾ ਭਲਾ, ਪੰਥ ਦਾ ਭਲਾ। ਇਹ ਜ਼ਿੰਦਗੀ ਹੈ, ਪਤਾ ਨਹੀਂ 15 ਸਾਲ ਹੈ, ਪਤਾ ਨਹੀਂ 10 ਸਾਲ ਹੈ, ਪਤਾ ਨਹੀਂ 5 ਸਾਲ ਹੈ, 20 ਸਾਲ ਹੈ। ਤੇ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ, ਤੰਦਰੁਸਤੀ ਬਖਸ਼ੇ। ਹੁਣ ਥੋੜਾ ਜਿਹਾ ਕੰਮ ਜਿਹੜਾ ਰਹਿੰਦੀ ਜ਼ਿੰਦਗੀ ਹੈ ਉਹ ਪੰਜਾਬ ਤੇ ਪੰਥ ਲਈ ਕਰ ਲਈਏ। ਕੋਈ ਯਾਦ ਰੱਖੇ ਨਾ ਰੱਖੇ, ਲੇਕਿਨ ਅਕਾਲ ਪੁਰਖ ਦੇ ਦਰ ਤੇ ਉਹਦੀ ਡਾਇਰੀ 'ਚ ਤਾਂ ਲਿਖਿਆ ਹੀ ਜਾਣਾ ਨਾ। ਚਲੋ ਕੋਈ ਨਾ ਚੇਤੇ ਰੱਖੂ ਦੁਨੀਆ 'ਚ, ਪਰ ਪਰਮੇਸ਼ਵਰ ਦੀ ਡਾਇਰੀ 'ਚ, ਅਕਾਲ ਪੁਰਖ ਦੀ ਡਾਇਰੀ 'ਚ ਲਿਖਿਆ ਜਾਣਾ ਵੀ ਇਹ 5 ਸਾਲ 7 ਸਾਲ ਪੰਥ ਪੰਜਾਬ ਦੇ ਲੇਖੇ ਲਾ ਕੇ ਆਇਆ ਆਪਣੇ ਪਰਿਵਾਰ ਤੋਂ ਛੁੱਟ। ਸੋ ਆਪਣੇ ਪਰਿਵਾਰਾਂ ਦਾ ਵੀ ਖਿਆਲ ਰੱਖਣਾ, ਲੇਕਿਨ ਪੰਥ ਤੇ ਪੰਜਾਬ ਲਈ ਕੁਝ ਵਕਤ ਜਿਹੜਾ ਹੈ ਅਸੀਂ ਕੱਢਣਾ। ਅਸੀਂ ਨਸਲਾਂ ਬਚਾਉਣੀਆਂ ਨੇ। ਹੁਣ ਆ ਮੀਡੀਆ ਵਾਲੇ ਪੁੱਛ ਰਹੇ ਸੀ, ਕਹਿੰਦੇ ਤੁਹਾਡਾ ਏਜੰਡਾ ਕੀ ਹੈ, ਵਿਜ਼ਨ ਕੀ ਹੈ? ਮੈਂ ਕਿਹਾ ਸਾਡਾ ਵਿਜ਼ਨ ਇਹ ਹੈ ਵੀ ਅਸੀਂ ਨਸਲਾਂ ਬਚਾਉਣੀਆਂ। ਜਿਵੇਂ ਕਿਸਾਨ ਆਪਣੀ ਫਸਲ ਬਚਾਉਣ ਵਾਸਤੇ ਯਤਨ ਕਰਦਾ ਨਾ, ਜਿਹੜਾ ਵੀ ਕੋਈ ਉਹਨੂੰ ਦੱਸਦਾ ਵੀ ਆਹ ਸਪਰੇਅ ਕਰ ਤੇ ਫੇਰ ਇਹ ਰੋਗ ਦੂਰ ਹੋਊ, ਵਿਚਾਰਾ ਉਹੀ ਸਪਰੇਅ ਕਰਦਾ, ਭਾਵੇਂ ਕਰਜ਼ਾ ਚੁੱਕ ਕੇ ਸਪਰੇਅ ਖਰੀਦਣੀ ਪਵੇ, ਹਰ ਸੰਭਵ ਯਤਨ ਕਰਦਾ ਕਿ ਮੇਰੀ ਫਸਲ ਬਚ ਜੇ। ਫਸਲ ਤਾਂ ਬਚਾ ਲੈਂਦਾ, ਫਸਲਾਂ ਬਚਾ ਵੀ ਅਸੀਂ ਰਹੇ ਹਾਂ, ਪਰ ਅੱਜ ਨਸਲਾਂ ਬਚਾਉਣ ਦਾ ਸਮਾਂ ਆ ਗਿਆ, ਨਸਲਾਂ। ਤੇ ਜੇ ਅਸੀਂ ਨਸਲਾਂ ਨਾ ਬਚਾ ਸਕੇ ਤੇ ਫੇਰ ਇਤਿਹਾਸ ਨੇ ਸਾਨੂੰ ਲਾਹਣਤਾਂ ਪਾਉਣੀਆਂ ਨੇ, ਇਤਿਹਾਸ ਨੇ ਸਾਨੂੰ ਲਾਹਣਤਾਂ ਪਾਉਣੀਆਂ। ਇਸ ਕਰਕੇ ਬਹੁਤ ਬਹੁਤ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ, ਉੱਥੇ ਮੈਂ ਸੀਨੀਅਰ ਲੀਡਰਸ਼ਿਪ ਬੈਠੀ ਹੈ, ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਸਰਦਾਰ ਰਣਧੀਰ ਸਿੰਘ ਜੀ ਰੱਖੜਾ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਨਾਲ ਜਿਹੜੇ ਸਹਿਯੋਗੀ ਸਾਥੀ ਨੇ, ਹਰਿੰਦਰਪਾਲ ਸਿੰਘ ਹੈ, ਇਧਰ ਸਾਡੇ ਸੇਖੂਪੁਰਾ ਸਾਹਿਬ ਬੈਠੇ ਨੇ, ਮੈਂ ਨਾਂ ਲੈਣ ਲੱਗਾ, ਕੋਹਲੀ ਸਾਹਿਬ ਬੈਠੇ ਨੇ, ਮੈਂ ਨਾਂ ਲੈਣ ਲੱਗਾ, ਸਾਡੇ ਟੌਹੜਾ ਸਾਹਿਬ ਬੈਠੇ ਨੇ, ਡੀਟੀਓ ਸਾਹਿਬ ਬੈਠੇ ਨੇ, ਮੈਂ ਨਾਂ ਲੈਣ ਲੱਗਾ ਤੇ ਕਈ ਵਾਰੀ ਨਾਂ ਰਹਿ ਜਾਂਦਾ ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾ। ਇਸ ਕਰਕੇ ਮੈਂ ਦਿਲ ਦੀਆਂ ਗਹਿਰਾਈਆਂ, ਕਿਉਂਕਿ ਇਹ ਨੌਜਵਾਨ ਹੈ ਸਾਰੇ ਜਿਨ੍ਹਾਂ ਦੇ ਮੈਂ ਨਾਂ ਲਏ ਹੈ। ਤੇ ਮੈਂ ਅਕਾਲ ਤਖਤ ਸਾਹਿਬ ਤੇ ਵੀ ਸੀ, ਉਦੋਂ ਵੀ ਮੈਂ ਜ਼ਿਆਦਾਤਰ ਨੌਜਵਾਨਾਂ ਨੂੰ ਪ੍ਰੈਫਰ ਕਰਦਾ ਸੀ ਤੇ ਸਮਾਂ ਨੌਜਵਾਨਾਂ ਨੂੰ ਦਿੰਦਾ। ਹੁਣ ਵੀ ਮੇਰਾ ਉਹੀ ਸੁਭਾਅ ਹੈ ਤੇ ਮੈਂ ਬਾਕੀਆਂ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਫਿਰ ਜਿਹੜਾ ਹੈ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਸਾਰਿਆਂ ਨੇ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਹੈ ਤੇ ਆਪਾਂ ਪ੍ਰਸ਼ਾਦ ਧੰਨਵਾਦ ਕਰਨਗੇ ਰਖੜਾ ਸਾਹਿਬ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਪ੍ਰਸ਼ਾਦਾ ਛਕਣਾ, ਅਸੀਂ ਵੀ ਤੁਸੀਂ ਵੀ ਸਾਰੇ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਵਿਦਾਇਗੀ ਲਵਾਂਗੇ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।